ਮਾਮਲਾ ਨਿਊਜ਼ੀਲੈਂਡ 'ਚ ਹੋਈ ਮੌਤ ਦਾ, ਪਰਿਵਾਰ ਨੇ ਸਹੁਰਾ ਪਰਿਵਾਰ ਤੇ ਲਾਏ ਦੋਸ਼। ਬੀਤੇ ਦਿਨੀ ਬਲਾਚੌਰ ਦੀ ਰਹਿਣ ਵਾਲੀ ਗੁਰਪ੍ਰੀਤ ਕੌਰ ਦੀ ਨਿਊਜ਼ੀਲੈਂਡ ਦੇ ਸ਼ਾਪਿੰਗ ਮਾਲ ਵਿੱਚ ਸ਼ੱਕੀ ਹਾਲਾਤ ਵਿੱਚ ਲਾਸ਼ ਬਰਾਮਦ ਹੋਈ ਸੀ। ਨਿਊਜ਼ੀਲੈਂਡ ਦੀ ਪੁਲਿਸ ਨੇ ਇਸ ਘਟਨਾ ਦੀ ਜਾਂਚ ਮ੍ਰਿਤਕ ਮਹਿਲਾ ਦੀ ਲਾਸ਼ ਸਹੁਰਾ ਪਰਿਵਾਰ ਨੂੰ ਸੌਂਪ ਦਿੱਤੀ। ਲੇਕਿਨ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀ ਦਾ ਸੰਸਕਾਰ ਪੰਜਾਬ ਵਿੱਚ ਆਉਣ ਦੇ ਬਾਅਦ ਹੀ ਕੀਤਾ ਜਾਵੇਗਾ। ਲੇਕਿਨ ਲੜਕੀ ਦਾ ਪਤੀ ਅਤੇ ਸੱਸ ਲੜਕੀ ਦਾ ਸੰਸਕਾਰ ਨਿਊਜ਼ੀਲੈਂਡ ਵਿੱਚ ਕਰ ਰਹੇ ਹਨ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਅੱਜ ਨਵਾਂ ਸ਼ਹਿਰ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਲੜਕੀ ਦੇ ਆਤਮ ਹੱਤਿਆ ਕਰਨ ਦਾ ਦੋਸ਼ ਸਹੁਰਾ ਪਰਿਵਾਰ ਤੇ ਲਾਇਆ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕਿਹਾ।
ਅੱਜ ਬੱਚੀ ਮੇਰੇ ਨਾਲ ਫੋਨ ਕਰਦੀ ਹੁੰਦੀ, ਮੈਂ ਆਪਣੀ ਉਹਦਾ ਇੱਕ ਦੁੱਖ ਨੂੰ ਫੜ ਕੇ ਹਜ਼ਾਰ ਪੁੱਛ- ਪੁੱਛਣਾ ਸੀਗਾ ਕਿ ਤੈਨੂੰ ਇਹ ਦੁੱਖ ਹੈ ਤਾਂ ਕਿਉਂ ਹੈ, ਕੀ ਗੱਲ ਦੀ ਵਜ੍ਹਾ ਕੀ ਹੈ। ਅੱਜ ਮੈਂ ਇਹ ਚਾਹੁੰਦੀ ਹਾਂ ਕਿ ਅੱਜ ਉਹ ਬੰਦੇ ਨੂੰ ਮੈਂ ਸ਼ਰਮ ਕਰ ਰਹੀ ਹਾਂ ਕਿ ਮੇਰੀ ਧੀ ਦਾ ਕਾਤਲ ਹੈ ਤਾਂ ਸਤਵਿੰਦਰ ਹੀ ਹੈ, ਔਰ ਡੈੱਡ ਬੋਡੀ ਆਵੇ ਔਰ ਸ- ਸਤਵਿੰਦਰ ਨਾਲ ਆਵੇ, ਸਾਨੂੰ ਆਪਣੇ ਮੂੰਹ ਤੋਂ ਦੱਸੇ। ਸਾਡੀ ਅੱਜ ਤੱਕ ਉਹਨੇ ਇਹ ਨਹੀਂ ਦੱਸਿਆ ਕਿ ਸਾਡੀ ਧੀ ਨਾਲ ਇਹ ਹੋਇਆ ਤਾਂ ਕਿੱਦਾਂ ਹੋਇਆ, ਕਿਉਂ ਹੋਇਆ। ਲੱਗਣਾ ਚਾਹੀਦਾ, ਬੈਨ ਲੱਗਣਾ ਚਾਹੀਦਾ ਕਿ ਸਾਨੂੰ ਡੈੱਡ ਬੋਡੀ ਇੱਧਰ ਆਉਣੀ ਚਾਹੀਦੀ, ਉਹਦਾ ਸੰਸਕਾਰ ਨਹੀਂ ਹੋਣਾ ਚਾਹੀਦਾ।
ਸੀ ਨਿਊਜ਼ੀਲੈਂਡ ਦੇ ਵਿੱਚ, ਤੇ ਉਹਦੇ ਬਾਰੇ ਸਾਨੂੰ ਇਹ ਦੱਸਿਆ ਗਿਆ ਸੀ ਉਹਨਾਂ ਦੇ ਸੱਸ ਦੇ ਵੱਲੋਂ ਭਈ ਉਹਨੇ ਗਲਤ ਕਦਮ ਚੱਕ ਲਿਆ, ਤੇ ਉਹਦੇ ਬਾਅਦ ਉਹਨਾਂ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ ਹੈਗਾ। ਤੇ ਉਸ ਤੋਂ ਬਾਅਦ ਸਾਨੂੰ ਕਾਫੀ ਦਿਨਾਂ ਬਾਅਦ ਜਿਹੜਾ ਉਹਨਾਂ ਦੇ ਜਵਾਈ ਨੇ ਸਾਨੂੰ ਦੱਸਿਆ ਵੀ ਉਹਨਾਂ ਨੇ ਬਾਹਰ ਜਿਹੜੀ ਆ ਸੁਸਾਈਡ ਕਰ ਲਈ ਸੀ। ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਕਾਊਜ਼ ਕੀ ਸੀ ਉਹਦਾ, ਹਨਾ। ਹਾਂ ਵੀ ਸ਼ੱਕੀ ਸੁਭਾਅ ਦਾ ਸੀਗਾ, ਉਹ ਟਾਰਚਰ ਕਰਦਾ ਸੀ ਉਹਨੂੰ, ਤੇ ਜਦੋਂ ਕਿ ਉਹ ਆਪ ਹੈ ਨਾ ਫੋਨ ਵੀ ਨਹੀਂ ਦਿੰਦਾ ਸੀ ਉਹਨੇ, ਆਪਦੇ ਫੋਨ ਦਾ ਪਾਸਵਰਡ ਵਗੈਰਾ ਵੀ ਨਹੀਂ ਦਿੰਦਾ ਸੀ, ਤੇ ਉਹਦੇ ਆਪ ਦੇ ਅਫੇਅਰ ਸੀ ਬਾਹਰ ਉਹਦੇ ਕਿਸੇ ਦੇ ਨਾਲ, ਹੁਣ ਕਿਹਦੇ ਨਾਲ ਇਹ ਤਾਂ ਪਤਾ ਨਹੀਂ ਹੈ ਨਾ, ਪਰ ਸਿਸਟਰ ਦੱਸਦੇ ਸੀ ਵੀ ਉਹ ਰਾਤ ਨੂੰ ਫੋਨ ਤੇ ਗੱਲ ਕਰਦਾ ਰਹਿੰਦਾ ਆ। ਤੇ ਇੱਕ ਗੱਲ ਜਿਹੜੀ ਮੇਨ ਆ ਵੀ ਉਹ ਇੱਕ ਦਿਨ ਉਹਨੇ ਇਹ ਵੀ ਕਿਹਾ ਵੀ ਜੇ ਤੂੰ ਜ਼ਿਆਦਾ ਤੰਗ ਆ ਮੇਰੇ ਤੋਂ ਨਾ ਡਿਵੋਰਸ ਦੇ ਦੇ ਮੈਨੂੰ, ਠੀਕ ਆ। ਉਹ ਆ ਮੰਨ ਲਓ ਉਹਦੇ ਕੋਲੋਂ ਕਹਿੰਦਾ ਵੀ ਤੂੰ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ। ਨਿਊਜ਼ ਦੇ ਵਿੱਚ ਹੀ ਪਤਾ ਲੱਗਿਆ ਵੀ ਉਹ ਕੱਲ੍ਹ ਜਿਹੜਾ ਉਹਨਾਂ ਦਾ ਕੱਲ੍ਹ ਸ਼ਾਮ ਨੂੰ ਸੰਸਕਾਰ ਕਰ ਰਹੇ ਆ, ਜਦੋਂ ਕਿ ਸਾਨੂੰ ਉਹਨਾਂ ਨੇ ਕੋਈ ਇਨਫੋਰਮ ਇਨਫੋਰਮ ਨਹੀਂ ਕੀਤਾ ਜਾਂ ਜੋ ਵੀ ਹੈ। ਉਹ ਤਾਂ ਉਸ ਦਿਨ ਤੋਂ ਬਾਅਦ ਉਹਨਾਂ ਨੇ ਚੱਜ ਨਾਲ ਗੱਲ ਹੀ ਨਹੀਂ ਕੀਤੀ ਸਾਡੇ ਨਾਲ। ਸਾਡੀ ਮੰਗ ਇਹ ਆ ਵੀ ਇੱਕ ਤਾਂ ਉਹਨਾਂ ਦੀ ਡੈੱਡ ਬੋਡੀ ਇੱਧਰ ਲਿਆਂਦੀ ਜਾਵੇ, ਹੈ ਨਾ, ਤੇ ਦੂਜੇ ਉਹਨਾਂ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਆ ਕੀਤੀ ਜਾਵੇ। ਦੇ ਵਿੱਚ ਸੀਗੇ ਆਪਾਂ ਹਾਈ ਕਮਿਸ਼ਨ ਨਾਲ ਗੱਲ ਕੀਤੀ ਸੀ ਤੇ ਇੱਧਰ ਇਹਨਾਂ ਦੇ ਸੁਸ਼ਮਾ ਸਵਰਾਜ ਦੇ ਨਾਲ ਗੱਲ ਕੀਤੀ ਸੀ। ਹਾਂਜੀ, ਪਹਿਲਾਂ ਸੀ ਇੱਕ, ਉਹ ਤਾਂ ਇੱਥੇ ਜਦੋਂ ਇੱਥੇ ਰਹਿੰਦੇ ਸੀ ਉਸ ਵੇਲੇ ਦਾ ਵੀ ਸੀਗਾ ਵੀ ਉਹ ਉਹਦੇ ਪਰਸ ਦੇ ਵਿੱਚ ਇੱਕ ਫੋਟੋ ਨਿਕਲੀ ਸੀ ਉਹਦੀ, ਪਤਾ ਨਹੀਂ ਕੌਣ ਸੀ, ਇੱਕ ਸਾਲ ਬਾਅਦ ਨਿਕਲੀ ਸੀ ਤੇ ਸਿਸਟਰ ਨੇ ਸਾਨੂੰ ਦੱਸਿਆ ਸੀ। ਮੰਮੀ ਕਹਿੰਦੇ ਚਲੋ ਕੋਈ ਗੱਲ ਨਹੀਂ, ਪਰ ਤੁਸੀਂ ਬਾਹਰ ਨੂੰ ਚਲੇ ਜਾਣਾ ਆ, ਜੇ ਮੰਨ ਲਓ ਇੱਧਰ ਇਹੋ ਜਿਹਾ ਹੈਗਾ ਵੀ ਆ ਤਾਂ ਬਾਹਰ ਜਾ ਕੇ ਆਪੇ ਸੈੱਟ ਹੋ ਜਾਊਗਾ ਸਾਰਾ ਕੁਛ। ਉਹ ਫੋਟੋ ਵੀ ਸਾਡੇ ਕੋਲ ਹੈਗੀ ਆ। ਮੰਗਾ ਵੀ ਸਾਨੂੰ ਜਿੱਦਾਂ ਪਤਾ ਲੱਗਿਆ ਵੀ ਉਹ ਕੱਲ੍ਹ ਨੂੰ ਹੀ ਸੰਸਕਾਰ ਕਰ ਰਹੇ ਆ, ਇਸ ਕਰਕੇ ਆਪਾਂ ਐਮਰਜੈਂਸੀ ਦੇ ਵਿੱਚ ਸਾਰਾ ਕੁਛ ਇਸ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਸਰਕਾਰ ਐਮਰਜੈਂਸੀ ਹੁਣੇ ਉਹਨਾਂ ਤੇ ਰੋਕ ਲਗਾਵੇ, ਜੋ ਜੋ ਵੀ ਕਰ ਸਕਦੇ ਆ ਸਰਕਾਰ ਜਾਂ ਉੱਧਰ ਦੀ ਨਿਊਜ਼ੀਲੈਂਡ ਦੀ ਸਰਕਾਰ ਜਾਂ ਹਿੰਦੁਸਤਾਨ ਦੀ, ਉਹ ਇੱਕ ਇੱਕਦਮ ਉਹਨਾਂ ਤੇ ਰੋਕ ਲਾਵੇ ਹੁਣ।